ਆਸਾ ਕਹਾ ਭਇਓ ਜੋ ਤਨ ਭਇਓ ਛਿਨ ਛਿਨ, ਪ੍ਰੇਮ ਜਾਏ ਤੋ ਡਰਪੈ ਤੇਰੋ ਜਨ। ਤੁਝੇ ਚਰਨ ਅਰਬਿੰਦ ਭਵਨ ਮਨ, ਪਾਨ ਕਰਤ ਪਾਇਓ ਪਾਇਓ ਰਮਈਆ ਤਨ। ਰਹਾਉ। ਸੰਪਤ ਬਿਪਤ ਪਟਲ ਮਾਇਆ ਧਨ, ਤਾ ਮੇ ਮਗਨ ਹੋਤ ਨਾ ਤੇਰੋ ਜਨ। ਪ੍ਰੇਮ ਕੀ ਜੇਵਰੀ ਬਾਂਧਿਓ ਤੇਰੋ ਜਨ, ਕਹਿ ਰਵਿਦਾਸ ਛੁਟਿਬੋ ਕਵਨ ਗੁਣ। ਪ੍ਰੇਮ ਕੀ ਜੇਵਰੀ ਬਾਂਧਿਓ ਤੇਰੋ ਜਨ, ਕਹਿ ਰਵਿਦਾਸ ਛੁਟਿਬੋ ਕਵਨ ਗੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਰਵਿਦਾਸ ਜੀ ਦਾ ਆਸਾ ਰਾਗ ਅੰਦਰ ਚੌਥਾ ਸ਼ਬਦ, ਜਿਹਦੇ ਵਿੱਚ ਪ੍ਰਭੂ ਨਾਲ ਪਈ ਹੋਈ ਗੂੜ੍ਹੀ ਪ੍ਰੀਤ, ਪ੍ਰਭੂ ਨਾਮ ਵਿੱਚ ਜੁੜੀ ਹੋਈ ਸੁਰਤ, ਉਹਦੇ ਚੋਂ ਕੈਸੀ ਅਵਸਥਾ ਬਣਦੀ ਹੈ, ਕੈਸੀ ਮਨੋਬਿਰਤੀ ਬਣਦੀ ਹੈ, ਉਹਦਾ ਜ਼ਿਕਰ ਇਸ ਪਾਵਨ ਸ਼ਬਦ ਵਿੱਚ ਹੈ। ਤੋ ਰਹਾਉ ਦੀ ਪੰਕਤੀ ਵਿੱਚ ਭਗਤ ਰਵਿਦਾਸ ਜੀ ਇਹ ਸਮਝਾਉਂਦੇ ਹਨ, ਤੁਝੇ ਚਰਨ ਅਰਬਿੰਦ ਪਵਨ ਮਨ, ਹੇ ਪ੍ਰਭੂ, ਤੇਰੇ ਕੋਲ ਫੁੱਲ ਵਰਗੇ ਸੁੰਦਰ ਚਰਨਾਂ ਵਿੱਚ ਮੇਰਾ ਮਨ ਟਿਕ ਗਿਆ ਹੈ। ਭਵਨ ਮਾਇਨੇ ਟਿਕ ਜਾਣਾ, ਘਰ ਕਰ ਲੈਣਾ, ਤੇ ਚਰਨ ਅਰਬਿੰਦ ਕੋਲ ਫੁੱਲ ਵਰਗੇ ਸੁੰਦਰ ਚਰਨ। ਪਾਨ ਕਰਤ ਪਾਇਓ ਪਾਇਓ ਰਮਈਆ ਤਨ, ਤੇ ਇਹ ਤੇਰੇ ਚਰਨ ਕਮਲਾਂ ਵਿੱਚ ਮੇਰੇ ਮਨ ਦਾ ਨਿਵਾਸ ਹੋ ਜਾਣ ਨਾਲ ਮੈਨੂੰ ਆਤਮਿਕ ਰਸ, ਆਤਮਿਕ ਆਨੰਦ ਵਰਗਾ ਉਹ ਅੰਮ੍ਰਿਤ ਦੀ ਦਾਤ ਪ੍ਰਾਪਤ ਹੋਈ। ਇਸ ਨੂੰ ਪਾਨ ਕਰਦਿਆਂ ਕਰਦਿਆਂ, ਭਾਵ ਇਹ ਆਤਮਿਕ ਰਸ ਛਕਦਿਆਂ, ਇਸ ਆਤਮਿਕ ਰਸ ਦਾ ਆਨੰਦ ਮਾਣਦਿਆਂ ਮਾਣਦਿਆਂ, ਪਾਇਓ ਰਮਈਆ ਧਨ, ਹੇ ਪ੍ਰਮਾਤਮਾ, ਤੇਰੇ ਨਾਮ ਦਾ ਧਨ ਪ੍ਰਾਪਤ ਕਰਕੇ ਇਹ ਅੰਮ੍ਰਿਤ ਰਸ ਮੈਂ ਇਸ ਨੂੰ ਮਾਣ ਰਿਹਾ ਹਾਂ, ਇਸ ਅੰਮ੍ਰਿਤ ਰਸ ਦਾ ਆਨੰਦ ਮਾਣ ਰਿਹਾ ਹਾਂ। ਤੋ ਇਸ ਸ਼ਬਦ ਵਿੱਚ ਪ੍ਰਭੂ ਦਾ ਅਨੁਭਵ ਹੋ ਜਾਣ ਉਪਰੰਤ ਜੋ ਪ੍ਰਭੂ ਦੀ ਯਾਦ ਵਿੱਚ ਜੁੜ ਕੇ ਆਨੰਦ ਪ੍ਰਾਪਤ ਹੁੰਦਾ ਹੈ, ਆਤਮਿਕ ਰਸ ਪੈਦਾ ਹੁੰਦਾ ਹੈ, ਉਹਦਾ ਜ਼ਿਕਰ ਕੀਤਾ ਹੈ। ਇੱਥੇ ਚਰਨ ਅਰਬਿੰਦ ਤੋਂ ਕਿਤੇ ਅਸੀਂ ਇਸ ਕਿਸਮ ਦੇ ਲਫ਼ਜ਼ੀ ਢੁੰਚਰਬਾਜ਼ੀ ਨਾ ਕਰਨੀ ਸ਼ੁਰੂ ਕਰ ਦਈਏ ਕਿ ਪਰਮਾਤਮਾ ਤੇ ਨਿਰਾਕਾਰ ਹੈ, ਉਸ ਲਈ ਤੇ ਗੁਰਬਾਣੀ ਕਹਿੰਦੀ ਹੈ, ਰੂਪ ਨਾ ਰੇਖ ਨਾ ਰੰਗ ਕਿਛ ਤ੍ਰੈ ਗੁਣ ਤੇ ਪ੍ਰਭ ਭਿੰਨ। ਜਿਸ ਦਾ ਕੋਈ ਰੂਪ ਰੰਗ ਦ੍ਰਿਸ਼ਟੀ ਸੰਸਾਰ, ਦ੍ਰਿਸ਼ਟਮਾਨ ਸੰਸਾਰ ਵਰਗਾ ਨਹੀਂ, ਉਹਦੇ ਕਿਹੜੇ ਚਰਨ, ਉਹਦੇ ਚਰਨਾਂ 'ਚ ਸੁਰਤੀ ਕਿਵੇਂ? ਇਹ ਤੇ ਇੱਕ ਆਪਣੇ ਭਾਵਨਾਵਾਂ ਨੂੰ ਪ੍ਰਗਟ ਕਰਨ ਦਾ ਇੱਕ ਸ਼ਾਇਰਾਨਾ ਤਰੀਕਾ ਹੈ, ਇਹ ਕਵੀਆਨਾ ਤਰੀਕਾ ਹੈ ਕਿ ਮਨ ਵਿੱਚ ਜੋ ਅਤ ਦਰਜੇ ਦਾ ਪਿਆਰ, ਅਤ ਦਰਜੇ ਦੀ ਲੱਗੀ ਹੋਈ ਲਿਵ ਚੋਂ ਆਨੰਦ ਜਿਹੜਾ ਹੈ, ਉਸ ਨੂੰ ਪ੍ਰਗਟ ਕਰਨ ਦੇ ਲਈ ਕੋਈ ਦੁਨਿਆਵੀ ਲਫ਼ਜ਼ ਵਰਤਦੇ ਨੇ ਭਗਤ ਲੋਕ।
ਉਂਝ ਉਹ ਜੋ ਆਨੰਦ ਹੈ, ਉਹ ਕਿਸੇ ਦੁਨਿਆਵੀ ਲਫ਼ਜ਼ ਦੇ ਰਾਹੀਂ ਪੂਰਨ ਤੌਰ ਤੇ ਵਰਣਨ ਨਹੀਂ ਕੀਤਾ ਜਾ ਸਕਦਾ। ਕਿਤੇ ਉਸ ਨੂੰ ਅਚਰਜ ਕਿਹਾ, ਕਿਤੇ ਅਚਰਜ ਕਿਹਾ, ਬਈ ਹੈਰਾਨ ਕਰ ਦੇਣ ਵਾਲਾ, ਕਿਤੇ ਇਸ ਨੂੰ ਵਿਸਮਾਦ ਕਿਹਾ। ਇਹ ਜਿਹੜੀ ਮਿਲਾਪ ਅਵਸਥਾ ਹੈ, ਇਹ ਪ੍ਰਭੂ ਚਰਨਾਂ, ਪ੍ਰਭੂ ਦੀ ਹੋਂਦ ਵਿੱਚ ਜੁੜੀ ਸੁਰਤ ਜਿਹੜੀ ਹੈ, ਪ੍ਰਭੂ ਹੋਂਦ ਨੂੰ ਮਹਿਸੂਸ ਕਰਨਾ, ਅੰਗ ਸੰਗ ਮਹਿਸੂਸ ਕਰਨਾ, ਉਸ ਦੀ ਉਸ ਐਗਜ਼ਿਸਟੈਂਸ ਨੂੰ, ਉਸ ਦੀ ਉਸ ਹਾਜ਼ਰੀ ਨੂੰ ਮੰਨਣਾ, ਇਹ ਹੈ ਉਸ ਦੇ ਚਰਨਾਂ ਵਿੱਚ ਨਿਵਾਸ ਕਰਨਾ। ਇੱਥੇ ਚਰਨ ਤੋਂ ਭਾਵ ਕੋਈ ਹੱਡ ਮਾਸ ਪੈੜੀ ਦੇ ਚਰਨ ਨਹੀਂ ਹਨ ਪੈਰਾਂ ਦੇ। ਇਸ ਬਾਰੇ ਕਈ ਦਫਾ ਬੜੇ ਭੁਲੇਖੇ ਪਾਏ ਜਾਂਦੇ ਨੇ, ਖਾਸ ਕਰਕੇ ਡੇਰੇਦਾਰਾਂ ਵੱਲੋਂ, ਬਈ ਤੁਸੀਂ ਕਹਿੰਦੇ ਜੀ ਜਿੰਦੇ ਗੁਰੂ ਦੀ ਲੋੜ ਨਹੀਂ ਹੈ ਜੀ, ਬਾਣੀ ਹੀ ਗੁਰੂ ਹੈ। ਤੇ ਉਹ ਸਿੱਖੋ ਤੁਹਾਡੀ ਬਾਣੀ 'ਚ ਹੀ ਲਿਖਿਆ, ਗੁਰ ਕੇ ਚਰਨ ਧੋਏ ਧੋਏ ਪੀਓ। ਤੇ ਫਿਰ ਚਰਨ ਕਿਹੜੇ ਧੋ ਧੋ ਕੇ ਪੀਓ? ਗੁਰੂ ਗ੍ਰੰਥ ਸਾਹਿਬ ਜੀ ਦੇ ਕੋਈ ਚਰਨ ਨਹੀਂ ਹੁੰਦੇ। ਚਰਨ ਤੇ ਜਿਉਂਦੇ ਜਾਗਦੇ ਕਿਸੇ ਗੁਰੂ ਦੇ ਹੀ ਹੋ ਸਕਦੇ ਨੇ, ਸਰੀਰਧਾਰੀ ਦੇ। ਤੇ ਇਸ ਲਈ ਵੀ ਦੇਹਧਾਰੀ ਜ਼ਰੂਰੀ ਹੈ। ਉਹ ਇਸ ਕਿਸਮ ਦੇ ਕਈ ਦਫਾ ਵਿਚਾਰ ਦਿੰਦੇ ਨੇ। ਅਸੀਂ ਸਿੱਖ ਲੋਕ ਵੀ ਭੁਲੇਖਾ ਖਾ ਜਾਂਦੇ, ਜਿਨ੍ਹਾਂ ਨੂੰ ਚੰਗੀ ਤਰ੍ਹਾਂ ਸਮਝ ਨਹੀਂ ਆਉਂਦੀ ਕਿ ਗੁਰਬਾਣੀ ਵਿੱਚ ਇਹ ਲਫ਼ਜ਼ ਜਿਹੜੇ ਵਰਤੇ ਗਏ ਨੇ, ਇਹਨਾਂ ਦਾ ਭਾਵਾਤਮਕ ਅਰਥ ਕੀ ਹੈ। ਤੇ ਉਸੇ ਹੀ ਬੰਦੇ ਨੂੰ ਅਗਰ ਮੁੜ ਕੇ ਪੁੱਛ ਲਿਆ ਜਾਏ ਕਿ ਜੇ ਤੁਹਾਡੇ ਖਿਆਲ ਅਨੁਸਾਰ ਜੇ ਗੁਰੂ ਕੇ ਚਰਨ ਧੋਏ ਧੋਏ ਪੀਓ ਦਾ ਮਤਲਬ ਹੈ ਇਹ ਹੱਡ ਮਾਸ ਨਾੜੀ ਦੇ ਜਿਹੜੇ ਚਰਨ ਜਿਉਂਦੇ ਇਨਸਾਨ ਦੇ, ਇਹ ਧੋ ਕੇ ਪੀਣ ਦੀ ਗੱਲ ਹੈ ਅਗਰ, ਤੇ ਗੁਰਬਾਣੀ ਵਿੱਚ ਇਹ ਵੀ ਆਇਆ, ਗੁਰ ਕੇ ਚਰਨ ਹਿਰਦੈ ਲੈ ਧਾਰੋ, ਕਿ ਗੁਰੂ ਦੇ ਚਰਨ ਹਿਰਦੇ ਹੀ ਧਾਰਨ ਕਰੋ। ਫਿਰ ਗੁਰੂ ਦੇ ਇਹ ਤੁਹਾਡੇ ਵਾਲੇ ਚਰਨ ਅਗਰ ਦਾ ਮਤਲਬ ਇਹ ਹੈ, ਤੇ ਫਿਰ ਇਹ ਹਿਰਦੇ ਕਿਸ ਤਰ੍ਹਾਂ ਧਾਰਨ ਕਰਾਂਗੇ? ਹਿਰਦੇ 'ਚ ਕਿਵੇਂ ਧਾਰਨ ਹੋਣਗੇ ਇਹ? ਸਪਸ਼ਟ ਹੈ ਕਿ ਇੱਥੇ ਚਰਨ ਤੋਂ ਭਾਵ ਇਹ ਹੱਡ ਮਾਸ ਨਾੜ ਵਾਲੇ ਸਰੀਰ ਵਾਲੇ ਚਰਨ ਨਹੀਂ ਹੈ। ਇਹ ਚਰਨ ਇੱਕ ਭਾਵਾਤਮਕ ਵਿੱਚ ਅਰਥ ਦਿੰਦੇ ਨੇ ਕਿ ਭਾਵ ਅਤ ਦਰਜੇ ਦੀ ਪ੍ਰੀਤ, ਅਤ ਦਰਜੇ ਦੀ ਮਨੋਬਿਰਤੀ ਜਿਹੜੀ ਕਿ ਪ੍ਰਭੂ ਦੀ ਯਾਦ ਵਿੱਚ, ਪ੍ਰਭੂ ਦੀ ਹੋਂਦ ਵਿੱਚ ਜੁੜੀ ਹੁੰਦੀ ਹੈ, ਉਹ ਉਸ ਹੋਂਦ ਵਿੱਚ ਜੁੜੀ ਹੋਈ ਅਵਸਥਾ ਨੂੰ ਕਹਿੰਦੇ ਨੇ ਵੀ ਮੈਂ ਪ੍ਰਭੂ ਦੇ ਚਰਨਾਂ ਕਮਲਾਂ ਨਾਲ ਜੁੜਿਆ ਹਾਂ ਜਾਂ ਪ੍ਰਭੂ ਦੇ ਚਰਨਾਂ ਕਮਲਾਂ ਵਿੱਚ ਬੈਠਾ ਹੋਇਆ ਹਾਂ। ਹੁਣ ਗੋਦ ਵਿੱਚ ਵੀ ਆ ਜਾਂਦਾ ਪ੍ਰਭੂ ਦੀ ਗੋਦ ਵਿੱਚ। ਹੁਣ ਪ੍ਰਭੂ ਦੀ ਗੋਦ ਕੀ ਹੈ? ਜਿਹੜਾ ਸਰਵ ਵਿਆਪਕ ਪ੍ਰਭੂ ਨੂੰ ਜਾਣ ਕੇ ਇਹ ਮਹਿਸੂਸ ਕਰੇ ਕਿ ਫਰੀਦਾ ਖਾਲਕ ਖਲਕ ਮੇ ਖਲਕ ਵਸੈ ਰੱਬ ਮਾਹਿ, ਵੀ ਖਲਕਤ ਸਾਰੀ ਰੱਬ ਵਿੱਚ ਵਸਦੀ ਪਈ ਹੈ, ਤੇ ਉਹ ਪ੍ਰਮਾਤਮਾ ਰੱਬ ਜੋ ਹੈ ਉਹ ਸਾਰੇ ਵਿੱਚ ਵੀ ਵਸਦਾ ਪਿਆ ਆਤਮਾ ਰੂਪ ਹੋ ਕੇ। ਤੇ ਜੇ ਅਸੀਂ ਉਹਦੇ 'ਚ ਵਸਦੇ ਪਏ ਹਾਂ ਤੇ ਫਿਰ ਹਰ ਪਾਸੇ ਉਹਦੀ ਜੋਤ ਵਿਆਪਕ ਹੈ, ਉਹਦੇ ਵਿੱਚ ਹੀ ਅਸੀਂ ਟਿਕੇ ਹੋਏ ਹਾਂ, ਉਹਦੇ ਵਿੱਚ ਹੀ ਤੁਰ ਫਿਰ ਰਹੇ ਹਾਂ, ਉਹਦੇ ਵਿੱਚ ਹੀ ਬੈਠੇ ਹੋਏ ਹਾਂ, ਤੇ ਉਹਦੀ ਗੋਦ ਹੀ ਤੇ ਹੈ। ਜੇ ਐਸਾ ਮਹਿਸੂਸ ਹੋਵੇ, ਇਹ ਆਨੰਦ ਮਹਿਸੂਸ ਹੋਵੇ, ਤੋ ਲਫ਼ਜ਼ਾਂ ਦੇ ਜ਼ਰੀਏ ਯਤਨ ਕੀਤਾ ਜਾਂਦਾ ਹੈ ਉਸ ਅਵਸਥਾ ਦਾ ਵਰਣਨ ਕੀਤਾ ਜਾਏ, ਪਰ ਪ੍ਰਭੂ ਮਿਲਾਪ ਵਾਲੀ ਅਵਸਥਾ ਮਾਣਨ ਲਈ ਦੁਨਿਆਵੀ ਵਿਦਿਆ ਦੇ ਜਿਹੜੇ ਲਫ਼ਜ਼ ਨੇ ਇਹ ਥੋੜ੍ਹੇ ਪੈ ਜਾਂਦੇ ਨੇ, ਇਹ ਉਸਦਾ ਕਥਨ ਨਹੀਂ ਕਰ ਸਕਦੇ ਪੂਰਨ। ਉਹ ਕਥਨਾ ਕਥੀ ਨਾ ਆਵੈ ਤੋੜ, ਕਥ ਕਥ ਕਥੀ ਕੋਟੀ ਕੋਟ ਕੋਟ।
ਪਰ ਫਿਰ ਵੀ ਸਮਝਣ ਵਾਸਤੇ ਵੀ ਉਹ ਪ੍ਰੀਤ ਕਿਹੋ ਜਿਹੀ ਹੈ, ਭਗਤ ਜੀ ਦੱਸ ਰਹੇ ਨੇ ਕਿ ਪ੍ਰਭੂ ਦੇ ਸੋਹਣੇ ਕਮਲ ਚਰਨਾਂ ਵਿੱਚ ਮੈਨੂੰ ਜਦੋਂ ਸੁਰਤੀ ਟਿਕ ਗਈ, ਭਾਵ ਪ੍ਰਭੂ ਦੀ ਹੋਂਦ ਵਿੱਚ ਜਦੋਂ ਮੇਰੀ ਸੁਰਤੀ ਟਿਕ ਗਈ, ਤੇ ਮੈਂ ਉਸ ਟਿਕਾਊ ਦਾ ਜੋ ਆਨੰਦ ਮਾਣ ਰਿਹਾ ਹਾਂ, ਉਹਦੇ ਨਾਲ ਹੀ ਮੈਂ ਇਹ ਪ੍ਰਭੂ ਦੇ ਨਾਮ ਧਨ ਪ੍ਰਾਪਤ ਕਰ ਲਿਆ ਹੈ। ਕਹਾਂ ਭਇਓ ਜੋ ਤਨ ਭਇਓ ਛਿਨ ਛਿਨ। ਇਸ ਅਵਸਥਾ ਵਿੱਚ ਟਿਕੇ ਰਹਿਣ ਕਾਰਨ ਜੇ ਮੈਨੂੰ ਕਦੇ ਆਪਣਾ ਤਨ ਪੋਟਾ ਪੋਟਾ ਕਰਕੇ, ਬੰਦ ਬੰਦ ਕਰਕੇ ਕਟਾਣਾ ਵੀ ਪੈ ਜਾਏ ਜਾਂ ਖਤਮ ਵੀ ਹੋ ਜਾਏ, ਤੇ ਕੀ ਹੋ ਗਿਆ ਫਿਰ, ਮੈਨੂੰ ਇਸ ਦੀ ਕੋਈ ਪਰਵਾਹ ਨਹੀਂ। ਇੱਥੇ ਕਹਾ ਨਹੀਂ ਪੜ੍ਹਨਾ, ਕਹਾ ਕਹਾ, ਇੱਥੇ ਬਿੰਦੀ ਲਗਾਉਣ ਦੀ ਲੋੜ ਨਹੀਂ। ਕਹਾ ਭਇਓ ਯਾਨੀ ਕੀ ਹੋ ਗਿਆ, ਜੋ ਤਨ ਭਇਓ ਛਿਨ ਛਿਨ, ਜੇ ਤਨ ਮੇਰਾ ਛਿਨ ਛਿਨ ਹੋ ਜਾਏ, ਬੰਦ ਬੰਦ ਹੋ ਜਾਏ। ਪ੍ਰੇਮ ਜਾਏ ਤੋ ਡਰ ਪੈ ਤੇਰੋ ਜਨ। ਇਹਦਾ ਮੈਨੂੰ ਡਰ ਨਹੀਂ ਕਿ ਸਰੀਰ ਨੂੰ ਕੁਝ ਹੋ ਜਾਏ, ਡਰ ਇਹ ਹੈ ਕਿ ਪ੍ਰੇਮ ਜਾਏ, ਵੀ ਤੇਰਾ ਪ੍ਰੇਮ ਮੇਰੇ ਚੋਂ ਨਾ ਚਲਾ ਜਾਏ, ਤੇਰੀ ਭਗਤੀ ਭਾਵਨਾ ਜਿਹੜੀ ਮੇਰੇ ਅੰਦਰ ਸੁਰਤੀ ਬਿਰਤੀ ਬਣੀ ਹੈ, ਇਹ ਨਾ ਕਿਤੇ ਨਾਸ਼ ਹੋ ਜਾਏ। ਤੋ ਡਰ ਪੈ ਤੇਰੋ ਜਨ, ਤੇਰਾ ਜਨ ਸੇਵਕ ਇਸ ਗੱਲੋਂ ਡਰਦਾ ਹੈ ਕਿ ਤੇਰਾ ਪ੍ਰੇਮ ਨਹੀਂ ਮੇਰੇ ਅੰਦਰੋਂ ਮੁੱਕਣਾ ਚਾਹੀਦਾ, ਸਰੀਰ ਦਾ ਕੁਛ ਨਹੀਂ, ਸਰੀਰ ਦੀ ਕੋਈ ਪਾਇਆ ਨਹੀਂ, ਇਹ ਜਿਸ ਤਰ੍ਹਾਂ ਮਰਜ਼ੀ ਹੋ ਜਾਏ। ਤੋ ਇਤਨੀ ਮਹਾਨ ਆਨੰਦਮਈ ਅਵਸਥਾ ਹੈ ਕਿ ਉਹਦੇ ਬਦਲੇ ਵਿੱਚ ਸਾਰਾ ਸਰੀਰ ਚਲਾ ਜਾਏ, ਪਰਵਾਹ ਨਹੀਂ। ਕਰਵਤ ਭਲਾ ਨ ਕਰਵਟ ਤੇਰੀ, ਲਾਗ ਗਲੇ ਸੁਣ ਬੇਨਤੀ ਮੇਰੀ। ਕਬੀਰ ਜੀ ਦੇ ਸ਼ਬਦ ਸੁਣਿਆ ਸੀ ਕਿ ਸਿਰ ਤੇ ਆਰਾ ਚੱਲ ਜਾਏ ਮੈਨੂੰ ਚਿੰਤਾ ਨਹੀਂ ਪ੍ਰਭੂ, ਪਰ ਮੇਰੇ ਵਾਲੇ ਪਾਸੇ ਪਿੱਠ ਨਾ ਮੋੜੀਂ। ਜੋ ਤਨ ਚੀਰੇ ਅੰਗ ਨਾ ਮੋਰੋ, ਪ੍ਰੀਤ ਪਿੰਡ ਪਰੈ ਤੋ ਪ੍ਰੀਤ ਨ ਤੋਰੂੰ। ਇੱਥੇ ਵੀ ਅਸੀਂ ਪਿੰਡ ਪਰੈ, ਜੇ ਮੇਰਾ ਸਰੀਰ ਡਿੱਗ ਪਏ, ਢਹਿ ਕੇ ਨਾਸ਼ ਹੋ ਕੇ, ਫਿਰ ਵੀ ਤੇਰੇ ਨਾਲ ਪ੍ਰੀਤ ਨਾ ਤੋੜਾਂ। ਇਹ ਹੈ ਪ੍ਰਭੂ ਪ੍ਰੀਤ ਦੀ ਆਨੰਦਮਈ ਅਵਸਥਾ। ਕਿਹੜਾ ਸੰਸਾਰ ਦਾ ਪਦਾਰਥ ਐਸਾ ਹੈ ਜਿਹਦੇ ਵਿੱਚੋਂ ਇਤਨਾ ਆਨੰਦ, ਇਤਨੀ ਮੌਜ ਵਿੱਚ ਇਨਸਾਨ ਜਾ ਕੇ ਇਹੋ ਜਿਹੀ ਅਵਸਥਾ ਦਾ ਵਰਣਨ ਕਰਦਾ ਹੈ? ਸੰਪਤ ਬਿਪਤ ਪਟਲ ਮਾਇਆ ਤਨ, ਬੜੀ ਸੰਪਤੀ ਮਿਲ ਜਾਏ, ਮੈਂ ਬੜਾ ਅਮੀਰ ਹੋ ਜਾਵਾਂ, ਜਾਂ ਬਿਪਤਿਆ ਪਈ ਰਵੇ, ਪਟਲ ਮਾਇਆ ਤਨ, ਇਹ ਸਾਰੇ ਮਾਇਆ ਦੇ ਛੋਰ ਨੇ, ਮਾਇਆ ਦੇ ਸਾਏ ਨੇ, ਇਹਨਾਂ ਚੱਕਰਾਂ 'ਚ ਮੈਂ ਨਹੀਂ ਪੈਂਦਾ, ਨਾ ਬਿਪਤਿਆ ਦੀ ਪਰਵਾਹ ਤੇ ਨਾ ਮੈਨੂੰ ਬਹੁਤੀ ਮਾਇਆ ਦੀ ਵਿੱਚ ਜੋ ਆਨੰਦ ਲੋਕ ਲੈਣਾ ਚਾਹੁੰਦੇ ਨੇ ਉਹਦੇ ਵਾਸਤੇ ਮੇਰਾ ਮੇਰਾ ਕੋਈ ਧਿਆਨ। ਤਾ ਮੈਂ ਮਗਨ ਹੋਤ ਨਾ ਤੇਰੋ ਜਨ, ਇਹ ਮੈਂ ਤੇਰਾ ਜਨ, ਤੇਰਾ ਸੇਵਕ, ਉਹਦੇ ਵਿੱਚ ਮੈਂ ਮਗਨ ਨਹੀਂ ਹੁੰਦਾ। ਜਿਸ ਤਰ੍ਹਾਂ ਆਮ ਦੁਨੀਆ ਮਾਇਆ ਵਿੱਚ ਮਗਨ ਹੈ, ਕੋਈ ਬਿਪਤਿਆ ਵਿੱਚ ਤੜਫਾ ਹੈ, ਉਹਦੇ ਵਿੱਚ ਉਹਦੇ ਕਾਰਨ ਤੜਫ ਰਿਹਾ, ਉਹਦੀ ਸੁਰਤੀ ਉਧਰ ਲੱਗੀ ਹੋਈ ਹੈ, ਤੇ ਮੈਂ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਗਿਆ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ ਵਾਲੀ ਅਵਸਥਾ ਬਣ ਚੁੱਕੀ ਹੈ। ਨਾ ਕੋਈ ਬਿਪਤਿਆ ਦਾ ਡਰ, ਨਾ ਦੁੱਖਾਂ ਦਾ ਡਰ ਤੇ ਨਾ ਸੁੱਖਾਂ ਦੀ ਪਰਵਾਹ। ਧਨ ਦੌਲਤ ਕੀ ਹੈ, ਸੰਪਤ ਕੀ ਹੈ, ਸੁੱਖਾਂ ਦੇ ਸਾਧਨ ਸਮਝਦੇ ਹਾਂ ਅਸੀਂ। ਤੇ ਬਿਪਤਿਆ ਜਿਹੜੀ ਚੀਜ਼ ਸਾਨੂੰ ਮਨਜ਼ੂਰ ਨਹੀਂ, ਉਹ ਜਦੋਂ ਜੀਵਨ 'ਚ ਵਰਤ ਜਾਏ ਤਾਂ ਸਾਨੂੰ ਬਿਪਤਾ ਸਮਝਣ ਲੱਗ ਪੈਂਦੇ ਹਾਂ। ਤੂੰ ਭਾਣੇ ਵਿੱਚ ਤੁਰਨ ਵਾਲਾ ਬੰਦਾ, ਰੱਬ ਦੀ ਰਜ਼ਾ ਵਿੱਚ ਤੁਰਨ ਵਾਲਾ ਬੰਦਾ, ਤਾ ਮੈਂ ਮਗਨ ਹੋਤ ਨਾ ਤੇਰੋ ਜਨ। ਤੇਰਾ ਸੇਵਕ ਇਹਨਾਂ ਚੀਜ਼ਾਂ ਵਿੱਚ ਮਗਨ ਨਹੀਂ ਹੁੰਦਾ, ਇਹਨਾਂ ਦੀ ਪਰਵਾਹ ਨਹੀਂ ਕਰਦਾ। ਉਹ ਬਸ ਉਹਨੂੰ ਇੱਕੋ ਹੀ ਹੁੰਦਾ ਹੈ ਕਿ ਪ੍ਰੇਮ ਜਾਏ ਤੋ ਡਰ ਡਰ ਪੈ ਤੇਰੋ ਜਨ, ਬਸ ਤੇਰਾ ਪ੍ਰੇਮ ਨਹੀਂ ਜਾਣਾ ਚਾਹੀਦਾ।
ਪ੍ਰੇਮ ਕੀ ਜੇਵਰੀ ਬਾਂਧਿਓ ਤੇਰੋ ਜਨ। ਤੇਰਾ ਸੇਵਕ ਮੈਂ ਤੇਰੀ ਪ੍ਰੇਮ ਭਗਤੀ ਦੀ ਡੋਰੀ ਵਿੱਚ ਬੱਝ ਗਿਆ ਹਾਂ। ਪ੍ਰੇਮ ਦੀ ਡੋਰੀ ਐਸੀ ਜੁੜੀ ਹੈ ਕਿ ਮਾਨੋ ਇੱਥੋਂ ਸੁਰਤੀ ਨਿਕਲਣ ਨੂੰ ਤਿਆਰ ਨਹੀਂ ਹੈ। ਮਾਨੋ ਜਿਵੇਂ ਕਿ ਤੂੰ ਆਪਣੇ ਪ੍ਰੇਮ ਦੀ ਡੋਰ ਨਾਲ ਮੈਨੂੰ ਬੰਨ੍ਹ ਲਿਆ ਹੈ, ਘੋਟ ਕੇ ਖਿੱਚ ਕੇ ਬੰਨ੍ਹ ਲਿਆ ਹੈ। ਕਹਿ ਰਵਿਦਾਸ ਛੁਟਬੋ ਕਵਨ ਗੁਣ। ਤੇ ਮੈਂ ਛੁੱਟਣਾ ਵੀ ਨਹੀਂ ਚਾਹੁੰਦਾ। ਇਹ ਕੈਦ ਮੈਨੂੰ ਪਸੰਦ ਹੈ। ਇਹ ਤੇਰੇ ਪ੍ਰੇਮ ਦੀ ਡੋਰੀ 'ਚ ਬੱਝੇ ਰਹਿਣਾ ਮੈਨੂੰ ਬੜਾ ਪਸੰਦ ਹੈ। ਤੇ ਜੇ ਮੈਂ ਇਹਦੇ ਚੋਂ ਆਪਣਾ ਆਪ ਛੁਡਾ ਲਵਾਂ, ਛੁੱਟਬੇ ਕਵਨ ਗੁਣ, ਵੀ ਛੁੱਟਣ ਦਾ ਕੀ ਗੁਣ ਹੈ, ਇਹਦਾ ਕੀ ਫਲ ਹੈ? ਜੇ ਮੈਂ ਤੇਰੀ ਡੋਰੀ ਤੋਂ ਛੁੱਟ ਕੇ ਫਿਰ ਸੰਸਾਰ 'ਚ ਜਾ ਕੇ ਉਲਝ ਜਾਵਾਂ, ਫਿਰ ਇਹ ਸੰਪਤੀ ਵਿਪਤ ਪਟਲ ਮਾਇਆ ਧਨ ਵਿੱਚ ਉਲਝ ਜਾਵਾਂ, ਉਹਦਾ ਕੀ ਲਾਭ ਹੈ? ਸੁੱਖ ਤੇ ਇਹਦੇ 'ਚ ਹੀ ਹੈ ਕਿ ਮੈਂ ਇਹ ਤੇਰੇ ਨਾਮ ਵਿੱਚ, ਤੇਰੀ ਪ੍ਰੇਮ ਦੀ ਡੋਰੀ ਵਿੱਚ ਬੱਝਾ ਰਵਾਂ, ਤੇਰੀ ਪ੍ਰੇਮ ਭਾਵਨਾ ਮੇਰੇ ਅੰਦਰ ਬਣੀ ਰਵੇ। ਮਾਈ ਮੈਂ ਧਨ ਪਾਇਓ ਹਰਿ ਨਾਮ। ਮੈਂ ਪ੍ਰਭੂ ਦੇ ਨਾਮ ਦਾ ਧਨ ਪ੍ਰਾਪਤ ਕਰ ਲਿਆ। ਉਸ ਸ਼ਬਦ ਦੀ ਕਿਤੇ ਝਾਤ ਮਾਰ ਕੇ ਦੇਖੋ ਕਿ ਮੇਲਾ ਮਿਲਾਪ ਵਾਲੀ ਅਵਸਥਾ ਵਿੱਚ ਬੰਦਾ ਕੈਸਾ ਜੁੜਦਾ ਹੈ। ਕੋਈ ਰਿਸ਼ਤੇ ਨਾਤੇ ਦੀ ਪਰਵਾਹ ਨਹੀਂ, ਧਨ ਦੌਲਤ ਦੀ ਪਰਵਾਹ ਨਹੀਂ, ਖੁਸ਼ੀ ਗਮੀ ਤੋਂ ਉੱਪਰ, ਕਿਸੇ ਗੱਲ ਦਾ ਡਰ ਭੈ ਨਹੀਂ। ਤਾਂ ਇਹ ਜਿਹੜੀ ਆਤਮਿਕ ਉਸ ਉੱਚਤਾ ਦੀ ਅਵਸਥਾ ਹੈ, ਇਸ ਅਵਸਥਾ ਦਾ ਜ਼ਿਕਰ ਇਸ ਪਾਵਨ ਸ਼ਬਦ ਦੇ ਵਿੱਚ ਹੈ। ਇਹ ਤਾਂ ਹੀ ਪ੍ਰਾਪਤ ਹੁੰਦੀ ਹੈ ਜੇ ਗੁਰੂ ਦੀ ਬਾਣੀ ਨੂੰ ਬਾਣੀ ਕਰਕੇ ਜਾਣੀਏ। ਕੇਵਲ ਕਵਿਤਾ ਦੇ ਤਰ੍ਹਾਂ ਨਾ ਪੜ੍ਹ ਲਈਏ ਜਾਂ ਇੱਦਾਂ ਨਾ ਪੜ੍ਹ ਲਈਏ ਵੀ ਇਹ ਪਾਠ ਕਰਨ ਨਾਲ ਬਸ ਇਹ ਫਲ ਮਿਲ ਜਾਣਾ। ਜਿਵੇਂ ਆਮ ਰਵਾਇਤ ਬਣ ਗਈ ਨਾ ਵੀ ਸੁਖਮਨੀ ਸਾਹਿਬ ਦੇ ਪਾਠ ਜੀ ਸੁੱਖ ਸੁੱਖ ਸੁੱਖਾਂ ਦੀ ਮਣੀ। ਉਹ ਪਾਠ ਸੁੱਖਾਂ ਦੀ ਮਣੀ ਨਹੀਂ ਹੈ, ਨਾਮ ਸੁੱਖਾਂ ਦੀ ਮਣੀ ਹੈ। ਖਾਲੀ ਕਿਸੇ ਬਾਣੀ ਦਾ ਪਾਠ ਸੁੱਖਾਂ ਦੀ ਮਣੀ ਨਹੀਂ ਹੈ, ਉਹਦੇ ਵਿੱਚੋਂ ਜਿਹੜੇ ਨਾਮ ਦੀ ਪ੍ਰਾਪਤੀ ਹੁੰਦੀ ਹੈ, ਜੋ ਅਨੁਭਵ ਦੀ ਦੁਨੀਆ ਮਿਲਦੀ ਹੈ, ਉਹ ਉਹਦੇ ਹੀ ਸੁੱਖ ਹੈ। ਇੱਥੇ ਸੁਖਮਨੀ ਸਾਹਿਬ ਦੀ ਰਹਾਉ ਦੀ ਪੰਕਤੀ ਕਹਿੰਦੀ ਹੈ, ਸੁਖਮਨੀ ਕੀ ਹੈ? ਸੁਖਮਨੀ ਸੁਖਮਨੀ ਅੰਮ੍ਰਿਤ ਪ੍ਰਭ ਨਾਮ, ਪਰਮਾਤਮਾ ਦਾ ਨਾਮ ਸੁੱਖਾਂ ਦੀ ਮਣੀ ਹੈ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਵਿਸ਼ਰਾਮ। ਸੇਵਕ ਭਗਤਾਂ ਦੇ ਮਨ 'ਚ ਇਸ ਦਾ ਨਾਮ ਦਾ ਵਿਸ਼ਰਾਮ ਹੋ ਜਾਂਦਾ ਹੈ, ਉਹ ਸੁੱਖਾਂ ਦੀ ਮਣੀ ਹੈ ਜੇ ਨਾਮ ਪ੍ਰਾਪਤ ਹੋ ਜਾਏ। ਤੇ ਬਾਣੀ ਦੇ ਐਵੇਂ ਤੋਤਾ ਰਟਣੀ ਪੜ੍ਹੀ ਜਾ ਰਹੇ ਹਾਂ, ਨਾਮ ਬਾਰੇ ਕਦੇ ਸੋਚਿਆ ਹੀ ਨਹੀਂ, ਪ੍ਰਭੂ ਦੀ ਹੋਂਦ ਬਾਰੇ ਕਦੇ ਸੋਚਿਆ ਹੀ ਨਹੀਂ, ਮੇਰੇ ਅੰਦਰ ਹੈ, ਮੇਰੇ ਬਾਹਰ ਹੈ, ਮੇਰੇ ਲਈ ਕੀ ਕਰਦਾ ਹੈ, ਮੇਰਾ ਉਹਦਾ ਕੀ ਰਿਸ਼ਤਾ ਹੈ, ਇਹ ਸਮਝੀ ਨਹੀਂ ਗੱਲ, ਕੇਵਲ ਪਾਠ ਕਰੀ ਜਾ ਰਹੇ ਹਾਂ, ਤਾਂ ਸੁੱਖਾਂ ਦੀ ਮਣੀ ਕਿਵੇਂ ਬਣੇਗੀ? ਉਹ ਸੁੱਖ ਕਿਵੇਂ ਮਿਲੇਗਾ? ਸੁੱਖ ਤੇ ਨਾਮ ਪ੍ਰਾਪਤੀ ਨਾਲ ਹੈ। ਕੋਸ਼ਿਸ਼ ਕਰੀਏ ਬਾਣੀ ਵਿੱਚੋਂ ਅਸੀਂ ਉਸ ਪ੍ਰਭੂ ਦੀ ਹੋਂਦ ਦੇ ਬਾਰੇ ਸਮਝੀਏ, ਪ੍ਰਭੂ ਦੀ ਜਿਹੜੀ ਹੋਂਦ ਹੈ ਸਾਡੇ ਅੰਗ ਸੰਗ ਹੈ, ਉਸ ਦਾ ਅਹਿਸਾਸ ਜਗਾਈਏ ਆਪਣੇ ਅੰਦਰ। ਜਦੋਂ ਅਹਿਸਾਸ ਜਾਗੇਗਾ, ਇਹ ਆਤਮਿਕ ਆਨੰਦ ਹੈ। ਇਹ ਹੈ ਉਹ ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਇਹ ਉਹ ਅਵਸਥਾ ਹੈ ਪ੍ਰਭੂ ਮਿਲਾਪ ਦੀ। ਇਹ ਹੈ ਬੇਗਮਪੁਰਾ ਸ਼ਹਿਰ ਕੋ ਨਾਉ।
ਇੱਥੇ ਅੱਪੜਨਾ ਹੈ ਬਾਣੀ ਦੀ ਰੱਸੀਆਂ ਨੇ। ਖਾਲੀ ਪਾਠ ਪਠਣ ਵਿੱਚ ਹੀ ਨਹੀਂ ਉਲਝ ਕੇ ਰਹਿ ਜਾਣਾ, ਐਵੇਂ ਟੁੱਟ ਪੂਰਾ ਕਰਨ ਵਾਸਤੇ ਕਰਨਾ ਜੀ ਨਿਤਨੇਮ। ਚਲੋ ਜੀ, ਪਾਬੰਦੀ ਲੱਗੀ, ਅੰਮ੍ਰਿਤ ਛਕਿਆ ਸੀ ਤੇ ਦੇ ਦੜਾ ਦੜ ਫਟਾਫਟ ਜਪਜੀ ਸਾਹਿਬ ਮੁਕਾਉਣ ਦੀ ਕੋਸ਼ਿਸ਼ ਕੀਤੀ, ਸ਼ਾਮ ਨੂੰ ਫਟਾਫਟ ਰਹਿਰਾਸ ਸੋਹਿਲਾ ਮੁਕਾਉਣ ਦੀ ਕੋਸ਼ਿਸ਼ ਕੀਤੀ। ਇਹ ਨਹੀਂ, ਖਾਲੀ ਪਾਠ ਪਠਨ ਨਾਲ ਇਹ ਅਵਸਥਾਵਾਂ ਪ੍ਰਾਪਤ ਨਹੀਂ ਹੁੰਦੀਆਂ, ਇਹ ਪ੍ਰਭੂ ਦੇ ਅਨੁਭਵ ਨਾਲ ਹੁੰਦੀਆਂ ਨੇ। ਵਾਹਿਗੁਰੂ ਮਿਹਰ ਕਰੇ, ਅਸੀਂ ਸਾਰੇ ਬਾਣੀ ਪੜ੍ਹਨ ਵਾਲੇ, ਬਾਣੀ ਨੂੰ ਗੁਰੂ ਮੰਨਣ ਵਾਲੇ ਇਹ ਗੱਲ ਸਮਝ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।